ਜਿਹੜਾ ਦਿੱਲੀ ਧਮਾਕਾ ਹੋਇਆ, ਬੰਬ ਧਮਾਕਾ, ਉਹਨੂੰ ਦੇਖ ਕੇ ਪੰਜਾਬ ਨੂੰ ਅਲਰਟ ਕੀਤਾ ਰਿਹਾ ਗਿਆ ਤੇ ਬਰਨਾਲੇ ਸ਼ਹਿਰ 'ਚ ਖੜ੍ਹੇ ਹਾਂ। ਪੰਜਾਬ ਪੁਲਿਸ ਨੇ ਵੱਖ-ਵੱਖ ਨਾਕੇ ਲਾਏ ਨੇ ਤੇ ਸਾਰੀਆਂ ਗੱਡੀਆਂ, ਬਾਈਕਸ ਦੀ, ਸ਼ੱਕੀ ਬੰਦਿਆਂ ਦੀ ਚੈਕਿੰਗ ਹੋ ਰਹੀ ਹੈ। ਇਹ ਬਹੁਤ ਚੰਗੀ ਗੱਲ ਹੈ ਜਿਹੜੀ ਪੰਜਾਬ ਸਕੂ- ਪੁਲਿਸ ਅਤੇ ਐਸਐਚਓ, ਡੀਐਸਪੀ ਬਰਨਾਲਾ ਇੱਥੇ ਖੜ੍ਹ ਕੇ ਇਹਨਾਂ ਨੇ ਮਤਲਬ ਕਿ ਬਰਨਾਲੇ ਜ਼ਿਲ੍ਹੇ ਚੌਦਾਂ ਨਾਕੇ ਲਾਏ ਨੇ ਤੇ ਲੋਕ ਸਹਿਮੇ ਵੇ ਨੇ ਤੇ ਇਹਨਾਂ ਦੀ ਚੈਕਿੰਗ ਨਾਲ ਲੋਕਾਂ ਨੂੰ ਬਲ ਮਿਲਦਾ ਹੈ ਤੇ ਲੋਕਾਂ ਨੂੰ ਆਉਣਾ ਜਾਣਾ ਸੁਖਾਵਾਂ ਹੋ ਜਾਂਦਾ ਹੈ ਤੇ ਥਾਂ ਥਾਂ ਤੇ ਪੁਲਿਸ ਖੜ੍ਹੀ ਹੈ। ਨਹੀਂ ਲੋਕ, ਐਡਾ ਵੱਡਾ ਬਲਾਸਟ ਹੋਇਆ ਲਾਲ ਕਿਲੇ ਕੋਲੇ, ਲੋਕ ਸਹਿਮੇ ਵੇ ਨੇ ਤੇ ਫਰੀ- ਫਰੀਦਾਬਾਦ ਵੀ ਆਰਡੀਐਕਸ ਤੋਂ ਪਹਿਲਾਂ ਫੜਿਆ ਗਿਆ ਤੇ ਜੇ ਉਹ ਨਾ ਫੜਿਆ ਜਾਂਦਾ, ਹੋ ਸਕਦਾ ਕਈ ਬੰਬ ਬਲਾਸਟ ਹੋ ਸਕਦੇ ਸੀ। ਤੇ ਜਿਹੜਾ ਬਲਾਸਟ ਹੈ, ਬਹੁਤ ਵੱਡਾ ਬਲਾਸਟ ਤੇ ਲਾਲ ਕਿਲੇ ਕੋਲ ਗੁਰਦੁਆਰਾ ਸਾਹਿਬ ਦੇ ਨੇੜੇ ਹੋਇਆ ਤੇ ਬਹੁਤ ਜ਼ਿਆਦਾ ਜਾਨਾਂ ਚਲੀਆਂ ਗਈਆਂ। ਇਹ ਇੱਕ ਹਿੰਦੁਸਤਾਨ ਨੂੰ ਬਹੁਤ ਵੱਡਾ ਚੈਲੰਜ ਹੈ।
ਲੱਗਦਾ ਕਿ ਉਹਦਾ ਅਸਰ, ਡਰ, ਦਹਿਸ਼ਤ ਪੂਰੇ ਪੰਜਾਬ 'ਚ ਵੀ ਅਸਰ
ਪੂਰੇ ਪੰਜਾਬ 'ਚ ਕੀ, ਸਾਰੇ ਹਿੰਦੁਸਤਾਨ ਦੇ ਵਿੱਚ ਹੈ। ਤੇ ਜਿਹੜੇ ਪੀਐਮ ਮੋਦੀ ਆਪਣੇ ਆਪ ਨੂੰ ਇਹ ਕਹਾਉਂਦੇ ਨੇ ਵੀ ਮੇਰੇ ਵਰਗਾ ਕੋਈ ਪੀਐਮ ਨਹੀਂ, ਤਾਂ ਉਹਨਾਂ ਨੂੰ ਸਿੱਧਾ ਚੈਲੰਜ ਤੇ ਉਹਨਾਂ ਤੇ ਸਿੱਧਾ ਵਾਰ ਹੈ। ਹਿੰਦੁਸਤਾਨ ਹਿਲਾ ਕੇ ਰੱਖਤਾ, ਉਦੂੰ ਮਾੜੀ ਘਟਨਾ ਕੀ ਹੋਊਗੀ?
ਮਾਣਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਪੂਰੇ ਪੰਜਾਬ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ, ਜਿਸ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਉਹਨਾਂ ਦੇ ਹੁਕਮਾਂ ਤੇ ਅਸੀਂ ਪੂਰੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਚੌਦਾਂ ਦੇ ਕਰੀਬ ਜਿਹੜੇ ਨਾਕੇ ਲਗਾਏ ਗਏ ਨੇ, ਜੋ ਕਿ ਦੇਰ ਰਾਤ ਤੱਕ ਚੱਲਣਗੇ, ਜਿਹਦੇ ਵਿੱਚ ਸਾਡੇ ਸਾਰੇ ਹੀ ਥਾਣਿਆਂ ਦੇ ਐਸਐਚਓ ਸਾਹਿਬ ਜਿਹੜੇ ਚੈਕਿੰਗ ਖੁਦ ਕਰ ਰਹੇ ਨੇ, ਜਿਹਦੇ ਵਿੱਚ ਕਿ ਸਾਡੇ ਸਾਰੇ ਹੀ ਜ਼ਿਲ੍ਹੇ ਦੇ ਡੀਐਸਪੀ ਸਾਹਿਬ ਤੇ ਐਸਪੀ ਸਾਹਿਬ, ਉਹਨਾਂ ਨੂੰ ਵੀ ਨਾਕਿਆਂ ਦੇ ਉੱਤੇ ਡਿਊਟੀ ਤੇ ਲਗਾਇਆ ਗਿਆ, ਸੋ that ਕਿ ਜਿਹੜੀ ਜਨਤਾ ਦੇ ਵਿੱਚ ਸੁਰੱਖਿਆ ਦੀ ਭਾਵਨਾ ਉਹਨੂੰ ਬਰਕਰਾਰ ਰੱਖਿਆ ਜਾ ਸਕੇ ਤੇ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹਨੂੰ ਰੋਕਿਆ ਜਾਵੇ। ਤੇ ਸਾਡੇ ਸਾਰੇ ਹੀ ਅ, ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਨੇ, ਕਾਂਸਟੇਬਲ ਤੋਂ ਲੈ ਕੇ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਤੱਕ, ਖੁਦ ਜਿਹੜਾ ਮੈਦਾਨ ਦੇ ਵਿੱਚ ਡਟੇ ਹੋਏ ਨੇ। ਕਿਸੇ ਵੀ ਅ, ਇਹੋ ਜਿਹੀ ਘਟਨਾ ਇਹੋ ਜਿਹੀ ਨਹੀਂ ਹੋਣ ਦਿੱਤੀ ਜਾਏਗੀ ਜਿਹਦੇ ਨਾਲ ਕਿ ਸਾਡੀ ਅਮਨ ਸੁਰੱਖਿਆ ਦੀ ਭਾਵਨਾ ਨੂੰ ਕੋਈ ਠੇਸ ਪਹੁੰਚੇ।
ਸਰ, ਪੰਜਾਬ ਨੂੰ ਬਾਰਡਰ ਰੇਂਜ ਏਰੀਆ ਮੰਨਿਆ ਜਾਂਦਾ ਹਮੇਸ਼ਾ, ਕੋਈ ਖਾਸ ਅਲਰਟ ਤੇ ਖਾਸ ਕੋਈ ਤੈਨਾਤੀ?
ਜੀ ਬਿਲਕੁਲ, ਬਾਰਡਰ ਸਟੇਟ ਹੋਣ ਦੇ ਨਾਤੇ ਪੰਜਾਬ ਦੇ ਵਿੱਚ ਜਿਹੜੇ ਸੁਰੱਖਿਆ ਦੇ ਜਿਹੜਾ ਚੁਣੌਤੀਆਂ ਨੇ ਉਹ ਵੱਡੀਆਂ ਹੁੰਦੀਆਂ, ਪਰ ਜਿਹੜੀ ਪੰਜਾਬ ਪੁਲਿਸ ਆ ਇਹ ਸ਼ੁਰੂ ਤੋਂ ਚੁਣੌਤੀਆਂ ਨਾਲ ਲੜਦੀ ਆਈ ਹੈ। ਪਹਿਲਾਂ ਵੀ ਬਹੁਤ ਵੱਡੇ ਵੱਡੇ ਖਤਰੇ ਜਿਹੜਾ ਪੰਜਾਬ ਪੁਲਿਸ ਨੇ ਡਟ ਕੇ ਮੁਕਾਬਲਾ ਕੀਤਾ ਤੇ ਹੁਣ ਵੀ ਪੰਜਾਬ ਪੁਲਿਸ ਜਿਹੜੀ ਮੈਦਾਨ ਦੇ ਵਿੱਚ ਡਟੀ ਹੋਈ ਹੈ। ਕੋਈ ਵੀ ਇਹੋ ਜਿਹੀ ਅ, ਅਮਨ ਸੁਰੱਖਿਆ ਦੀ ਅ, ਜਿਹੜੀ ਹੈ ਠੇਸ ਨਹੀਂ ਪਹੁੰਚਣ ਦਿੱਤੀ ਜਾਏਗੀ।